ਪੰਜਾਬੀ ਅਦਾਕਾਰ Nav Bajwa ਜਲਦ ਫਿਰ ਤੋਂ ਪਰਦੇ ਤੇ ਨਜ਼ਰ ਆਉਣਗੇ ਫਿਲਮ 'ਵੀਜ਼ਾ' ਦੇ ਵਿੱਚ। ਚੰਡੀਗੜ੍ਹ ਵਿੱਚ ਉਹਨਾਂ ਨੇ ਆਪਣੇ ਇਸ ਨਵੇਂ ਪ੍ਰੋਜੈਕਟ ਦੇ ਬਾਰੇ ਦੱਸਿਆ।
ਵੀਜ਼ਾ ਪੰਜਾਬੀ ਫਿਲਮ ਆ ਜਿਹਦੀ ਸ਼ੂਟਿੰਗ ਪੰਜ ਨਵੰਬਰ ਤੋਂ ਸ਼ੁਰੂ ਹੋ ਰਹੀ ਹੈ। ਵੀਹ ਨਵੰਬਰ ਤੱਕ we are shooting near Ludhiana and ਉਸ ਤੋਂ ਬਾਅਦ ਸ਼ਿਕਾਗੋ ਯੂ ਐਸ ਏ ਸ਼ੂਟ ਕਰ ਰਹੇ ਹਾਂ ਆਪਾਂ ਵੀਹ ਤੋਂ ਪੱਚੀ ਦਿਨ। ਫਿਲਮ ਜ਼ਿਆਦਾ ਡਿਫਰੈਂਟ ਨਹੀਂ ਹੈ ਇੱਕ ਆਮ ਸਟੋਰੀ ਤੋਂ। ਬੇਸਿਕਲੀ ਦੇਖਿਆ ਜਾਏ ਤਾਂ ਹਰੇਕ ਦੀ ਕਹਾਣੀ ਹੈ। ਨੱਬੇ ਪਰਸੈਂਟ ਘਰ ਪੰਜਾਬ ਦੇ ਹੈਗੇ ਨੇ ਜਿਹੜੇ ਬਾਹਰ ਜਾਂਦੇ ਨੇ ਜਾਂ ਜਾਣ ਦਾ ਸੁਪਨਾ ਲੈਂਦੇ ਨੇ, ਆਪਣੇ ਬੇਟੀਆਂ ਨੂੰ ਜਾਂ ਆਪਣੇ ਸਿਸਟਰਸ ਨੂੰ ਬਾਹਰ ਮੈਰਿਜ ਕਰਦੇ ਨੇ, ਜਿਨ੍ਹਾਂ ਦੀ ਬਿਨਾਂ ਦੇਖੇ ਹੋਏ ਕਿ ਉੱਥੋਂ ਦੇ ਲੋਕ ਕਿੱਦਾਂ ਦੇ ਨੇ। ਸੋ ਇਹ ਉਸ ਚੀਜ਼ ਨੂੰ ਦਰਸਾਏਗੀ।
ਵੀਜ਼ਾ ਵਿੱਚ ਨਵ ਇੱਕ ਪੰਜਾਬੀ ਮੁੰਡੇ ਦਾ ਕਿਰਦਾਰ ਨਿਭਾ ਰਹੇ ਨੇ, ਜੋ ਆਮ ਮੁੰਡਿਆਂ ਤੋਂ ਕੁਝ ਵੱਖਰਾ ਹੈ।
I am doing the lead in this. ਇੱਕ ਇਹੋ ਜਿਹਾ ਪੰਜਾਬੀ ਦੇਸੀ ਮੁੰਡਾ ਜਿਹਨੂੰ ਬਾਹਰ ਨਾਲ ਕੋਈ ਲੈਣਾ ਦੇਣਾ ਨਹੀਂ, ਇਨਫੈਕਟ ਚੰਡੀਗੜ੍ਹ ਨਾਲ ਵੀ ਨਹੀਂ ਹੈ, ਕਿਉਂਕਿ ਚੰਡੀਗੜ੍ਹ ਵੀ ਮੁੰਡੇ ਜ਼ਮੀਨਾਂ ਵੇਚ ਕੇ ਆਡੀ ਤੇ ਘੁੰਮਦੇ ਨੇ ਤੇ ਸਤਾਰਾਂ ਸੈਕਟਰ ਦੇ ਗੇੜੀਆਂ ਲਾਉਂਦੇ ਨੇ ਜਾਂ ਗੇਰੀ ਰੂਟ ਤੇ ਘੁੰਮਦੇ ਨੇ। ਇਹਨੇ ਆਪਣਾ ਜਿਹੜੀ ਮੋਟਰ ਹੈ ਉਹਨੂੰ ਹੀ ਸਤਾਰਾਂ ਸੈਕਟਰ ਬਣਾਇਆ ਆਪੇ ਡਿਜ਼ਾਈਨ ਕਰਕੇ, ਟਰੈਕਟਰ ਨੂੰ ਆਡੀ ਬਣਾਇਆ ਅਲੋਏ ਵੀਲਸ ਪਵਾ ਕੇ। ਸੋ ਇਹਦੇ ਵਾਸਤੇ ਉਹੀ ਸਾਰਾ ਕੁਝ ਆ ਔਰ ਮੈਂ ਇੱਦਾਂ ਦਾ ਕਿਰਦਾਰ ਨਿਭਾ ਰਿਹਾ ਜਿਹੜਾ ਐਂਡ ਜਾ ਕੇ ਕਿੱਦਾਂ ਹਰ ਚੀਜ਼ ਨੂੰ ਸੰਭਾਲਦਾ ਹੈ।
ਨਵ ਅਗਲੇ ਸਾਲ ਆਪਣੀ ਡੈਬਿਊ ਪ੍ਰੋਡਕਸ਼ਨ ਫਿਲਮ ਇਸ਼ਕਾ ਵੀ ਰਿਲੀਜ਼ ਕਰਨਗੇ, ਜਿਸ ਦਾ ਨਿਰਦੇਸ਼ਨ ਵੀ ਉਹਨਾਂ ਨੇ ਖੁਦ ਕੀਤਾ ਹੈ।
Ishqa is my first production and my first direction ਔਰ ਇਸ਼ਕਾ ਕੰਪਲੀਟ ਹੋ ਚੁੱਕੀ ਹੈ, ਰਫ ਐਡਿਟ ਚੱਲ ਰਿਹਾ ਉਹਦਾ, ਆਲਮੋਸਟ ਡਨ ਹੋ ਗਿਆ ਐਂਡ ਸਿਰਫ ਦੋ ਗਾਣਿਆਂ ਦਾ ਸ਼ੂਟ ਰਹਿ ਗਿਆ। One I'm shooting in Europe and one in India ਔਰ ਇੱਕੀ ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ ਇਸ਼ਕਾ।
ਉਮੀਦ ਹੈ Nav Bajwa ਪੰਜਾਬੀ ਸਿਨੇਮਾ ਦੇ ਵਿੱਚ ਕੁਝ ਹਟ ਕੇ ਲੈ ਕੇ ਆਉਣਗੇ।